ਗੁਰਦਾਸਪੁਰ ਦੀ ਘਟਨਾ ਹੈ।
ਜੀ।
ਹਾਂ, ਉਹ ਬਸ ਹੁਣ ਉਹਦੇ ਫਾਦਰ ਦੋਸ਼ ਲਾ ਰਿਹਾ ਵੀ ਭਾਈ, ਮਤਲਬ ਗਲਤ ਹਰਕਤਾਂ ਕੀਤੀਆਂ, ਗਲਤ ਕੰਮ ਕੀਤੇ। ਉਸ ਤੋਂ ਬਾਅਦ ਉਹ ਲੜਕੀ ਸੀ ਜਿਹੜੀ ਤੇ ਪ੍ਰੈਗਨੈਂਸੀ ਵਾਲੇ ਚੱਕਰ 'ਚ ਪੈ ਗਈ ਤੇ ਉਸ ਤੋਂ ਬਾਅਦ ਫਿਰ ਉਹਦੀ ਮੌਤ ਹੋ ਗਈ।
ਹਾਂਜੀ,
ਹੁਣ ਉਹਦੇ ਤੇ ਪਰਚਾ ਪੁਰਚਾ ਦਰਜ ਹੋਇਆ, ਉਹ ਭਗੌੜਾ ਚੱਲ ਰਿਹਾ।
ਜੀ।
ਹੁਣ ਉਹਦਾ ਭਰਾ ਚੱਕ ਲਿਆ ਪ੍ਰੇਮ।
ਜੀ, ਬਹੁਤ ਵਧੀਆ ਅਪਡੇਟ ਹੈ।
ਹਾਂ, ਉਹਦਾ ਭਰਾ ਚੱਕ ਲਿਆ ਤੇ ਉਹਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਵੀ ਭੱਜੇ ਹੋਏ ਨੇ, ਉਹਨਾਂ ਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਹੈ। ਜਿਹੜੀ ਉਹਦੀ ਮੋਬਾਈਲ ਲੋਕੇਸ਼ਨ ਹੈ ਉਹ ਮਿਲ ਗਈ।
ਜੀ।
ਲੋਕੇਸ਼ਨ ਦੇ ਹਿਸਾਬ ਨਾਲ ਫੌਜਾਂ ਨੇ ਜਿਹੜੀਆਂ ਤੋਰਤੀਆਂ, ਉਹ ਪੰਜਾਬ ਪੁਲਿਸ ਚੱਲ ਪਈ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਹੋਣਗੇ ਬਸ।
ਡਾਕਟਰ ਸਾਹਿਬ, ਪਤਾ ਲੱਗਿਆ ਕਿ ਉਹਦੀ ਲੋਕੇਸ਼ਨ ਜੰਮੂ ਦੀ ਆ ਰਹੀ ਹੈ, 6 ਟੀਮਾਂ ਭੇਜ ਦਿੱਤੀਆਂ ਗਈਆਂ ਜੰਮੂ ਤੇ ਜਲਦੀ ਹਾਂ, ਕਹਿੰਦੇ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਹਾਂ, ਜੰਮੂ ਕਸ਼ਮੀਰ ਦੀ।
ਜੇ ਤੁਹਾਨੂੰ ਪਤਾ ਸੀ ਵੀ ਭੱਜਣਾ ਹੈ ਤਾਂ ਉਹਨੂੰ ਪਹਿਲਾਂ ਭੱਜਣ ਕਿਉਂ ਦਿੱਤਾ?
ਆਹ ਦੇਖੋ ਜੀ, ਇਹਨਾਂ ਨੂੰ ਜਿਹੜੇ ਇਹ ਰਾਜਸੀ ਲੋਕ ਹੁੰਦੇ ਨੇ, ਧਾਰਮਿਕ ਲੋਕ ਹੁੰਦੇ ਨੇ, ਇਹਨਾਂ ਦਾ ਗੱਠਜੋੜ ਹੁੰਦਾ।
ਜੀ, ਜੀ।
ਜਦੋਂ ਇਹ ਮਤਲਬ ਇੱਕ ਦੂਜੇ ਦੀ ਹੈਲਪ ਕਰਦੇ ਨੇ, ਇਸ ਕਰਕੇ ਫਿਰ ਉਦੋਂ ਦੱਸਤਾ ਵੀ ਭਈ ਆਹ ਗੱਲ ਹੋ ਗਈ ਤਾਂ ਉਹ ਭੱਜ ਗਿਆ। ਭੱਜ ਕੀ ਗਿਆ, ਉਹਨੂੰ ਭਜਾਤਾ ਤੇ ਸ਼ੈਲਟਰ ਦੇਤਾ, ਮੁੜ ਕੇ ਉਹਨੂੰ ਕਿਸੇ ਨੇ ਫੜਿਆ ਨਹੀਂ। ਤੇ ਹੁਣ ਥੋੜਾ ਜਿਹਾ ਜ਼ੋਰ ਪਿਆ ਮਾਨ ਸਾਹਿਬ ਦਾ, ਤਾਂ ਹੁਣ ਮਤਲਬ ਜਿਹੜਾ ਟੀਮਾਂ ਭੇਜਤੀਆਂ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਗੇ।
ਡਾਕਟਰ ਸਾਹਿਬ, ਦੱਸਿਆ ਜਾ ਰਿਹਾ ਕਿ ਉਹ ਜੋ ਕੁੜੀ ਪ੍ਰੈਗਨੈਂਟ ਹੋਈ ਤਾਂ ਇਹਨਾਂ ਵੱਲੋਂ ਇੱਕ ਅਬੋਰਸ਼ਨ ਕਰਾਇਆ ਗਿਆ, ਤੁਹਾਨੂੰ ਜ਼ਿਆਦਾ ਪਤਾ ਹੋਣਾ ਹੈ। ਕਹਿੰਦੇ ਉਹ ਜਿਹੜਾ ਅਬੋਰਸ਼ਨ ਹੈ ਉਹ ਸੁਰੱਖਿਅਤ ਕਰਾਇਆ ਗਿਆ, ਜਿਸ ਕਰਕੇ ਉਹ ਕੁੜੀ ਦੀ ਮੌਤ ਹੋਈ ਹੈ ਔਰ ਉਹਦੇ ਲੜਕੀ ਦੇ ਪਿਤਾ ਨੇ ਸਾਰੇ ਖੁਲਾਸੇ ਕੀਤੇ ਹੈ ਪੁਲਿਸ ਅੱਗੇ।
ਹਾਂਜੀ, ਇਹ ਤਾਂ ਫਿਰ ਪਤਾ ਲੱਗੂ ਜਦੋਂ ਉਹ ਅਰੈਸਟ ਹੋ ਗਿਆ ਜੀ, ਪਤਾ ਲੱਗੂਗਾ।
ਜੀ
ਫਿਰ ਰਿਮਾਂਡ ਹੋਊਗਾ, ਰਿਮਾਂਡ ਤੋਂ ਵਿੱਚੋਂ ਮੰਨੂਗਾ, ਉਦੋਂ ਬਾਅਦ ਫਿਰ ਉਹ ਕਿਹਨੇ ਮਤਲਬ ਕੀਤਾ, ਉਹਦੇ ਤਾਈਂ ਵੀ ਪਹੁੰਚੀ ਜਾਊਗੀ ਕਾਰਵਾਈ, ਕਿਉਂਕਿ ਇਹ ਅਲਾਊਡ ਤਾਂ ਹੈ ਨਹੀਂ ਇਹ ਗਵਰਨਮੈਂਟ ਵੱਲੋਂ।
ਜੀ।
ਮਤਲਬ ਉਹਦੀਆਂ ਵੀ ਪਰਤਾਂ ਖੁੱਲਣਗੀਆਂ, ਕੌਣ ਲੈ ਕੇ ਗਿਆ, ਉਹਦੇ ਚ ਕਿਹਨੇ ਸਹਿਯੋਗ ਦਿੱਤਾ, ਇਹ ਚੀਜ਼ਾਂ ਆਉਣਗੀਆਂ ਤੇ ਸਾਰਾ ਕਾਫੀ ਵੱਡਾ ਹੋ ਜਾਊਗਾ ਇਹ ਪ੍ਰੋਜੈਕਟ, ਤੇ ਹੋਣਾ ਵੀ ਚਾਹੀਦਾ ਜਾਂ ਤਾਂ ਕਿ ਲੋਕਾਂ ਨੂੰ ਸੱਚ ਸਾਹਮਣੇ ਆਵੇ।
ਸ਼ਰਮਾ ਜੀ, ਆਪਾਂ ਪਹਿਲਾਂ ਵੀ, ਸੌਰੀ ਡਾਕਟਰ ਸਾਹਿਬ, ਪਹਿਲਾਂ ਵੀ ਗੱਲ ਕਰ ਚੁੱਕੇ ਜੋ ਬਲਜਿੰਦਰ ਪਾਸਟਰ ਤੇ ਸਜ਼ਾ ਹੋਈ ਸੀ, ਤੇ ਤੁਹਾਨੂੰ ਇੱਕ ਦੱਸ ਦੇਣਾ, ਇੱਕ ਬੜੀ ਵੱਡੀ ਅਪਡੇਟ ਆ ਗਈ ਅੱਜ ਮੇਰੇ ਕੋਲ, ਥੋੜੇ ਸਮੇਂ ਬਾਅਦ ਆਪਣੇ ਚੈਨਲ ਚੱਲ ਵੀ ਹੈਗੀ। ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਫੇਸਬੁੱਕ ਤੇ ਆਪਣੇ ਆਈਡੀ ਤੇ ਬੋਲੇ ਨੇ। ਉਹ ਕਹਿੰਦੇ ਵੀ ਕੋਈ ਜੇ ਪੁਲਿਸ ਅਧਿਕਾਰੀ ਹੋਵੇ, ਕੁਝ ਵੀ ਹੋਵੇ, ਛੱਡਿਆ ਕਹਿੰਦੇ ਕਿਸੇ ਨਹੀਂ ਬਖਸ਼ਾਂਗੇ। ਜੇ ਕੋਈ ਹੁਣ ਵੀ ਕਰਦਾ ਤਾਂ ਆ ਕੇ ਸਾਹਮਣੇ ਆ ਜਾਓ, ਜੇ ਮੈਂ ਕੱਢਾਂਗਾ ਤਾਂ ਕਹਿੰਦੇ ਬਹੁਤ ਔਖਾ ਹੋਏਗਾ ਸਾਰਿਆਂ ਨੂੰ। ਸ਼ਰੇਆਮ ਧਮਕੀ ਦਿੱਤੀ ਕਿ ਇਹਨਾਂ ਨੇ।
ਦੇਖੋ ਜੀ, ਗੱਲ ਤਾਂ ਇਹ ਹੈ ਨਾ ਵੀ ਸਰਕਾਰ ਕੀ ਕਰੂ ਜਦੋਂ ਬੱਚਿਆਂ ਦੇ ਮਾਂ ਪਿਓ ਇਹ ਬਰਾਬਰ ਦੇ ਦੋਸ਼ੀ ਹੁੰਦੇ ਨੇ।
ਜੀ।
ਜੇ ਕੋਈ ਮਤਲਬ ਜਿਹੜੇ ਇਹ ਪੰਡਤ, ਪਾਠੀ, ਪੂਜ ਪੁਜਾਰੀ, ਪ੍ਰੀਸਟ, ਪਾਦਰੀ, ਇਹ ਪਾਸਟਰ, ਇਹ ਸੱਤ ਨੇ।
ਜੀ, ਜੀ ਜੀ
ਇਹ ਸੱਤੇ ਹੁੰਦੇ ਨੇਗੇ ਸ਼ੇਰ ਦੇ ਖੱਲ ਦੇ ਵਿੱਚ ਭੇੜੀਏ।
ਜੀ।
ਇਹ ਭੋਲੇ ਭਾਲੇ ਲੋਕਾਂ ਨੂੰ ਬਰਗਲਾ ਲੈਂਦੇ ਨੇ, ਬਰਗਲਾ ਕੇ ਫਿਰ ਉਦੋਂ ਬਾਅਦ ਇਹ ਗਲਤ ਹਰਕਤਾਂ ਕਰਦੇ ਨੇ ਤੇ ਮਾਂ ਪਿਓ ਨੂੰ ਥੋੜਾ ਮੋਟਾ ਇਹ ਪੈਸਾ ਪੂਸਾ ਦੇ ਦਿੰਦੇ ਨੇ ਜਾਂ ਉੱਥੇ ਚਾਹ ਚੂਹ ਪਿਆ ਦਿੰਦੇ ਨੇ ਕੰਚ ਦੇ ਗਲਾਸਾਂ 'ਚ, ਤੇ ਉਦੋਂ ਬਾਅਦ ਫਿਰ ਇਹ ਸਰੀਰਕ ਮਾਨਸਿਕ ਸ਼ੋਸ਼ਣ ਕਰਦੇ ਨੇ ਤੇ ਉਦੋਂ ਬਾਅਦ ਫਿਰ ਉਹਨਾਂ ਦੇ ਨਾਂ ਧਰਦੇ ਨੇ। ਮਤਲਬ ਸਾਰੇ ਜੇ ਇਹਦੇ ਵਿੱਚ ਮਾਂ ਪਿਓ ਜਿਹੜਾ ਉਹ ਲੜਕੀ ਦਾ ਮਾਂ ਪਿਓ ਹੈ ਜਾਂ ਕੌਣ ਉਹਨੂੰ ਉੱਥੇ ਲੈ ਕੇ ਜਾਂਦਾ ਰਿਹਾ, ਜੇ ਨਾਲ ਦੋਸ਼ੀ ਉਹਨੂੰ ਨਾਲ ਬਣਾਇਆ ਜਾਵੇ ਇਹ ਤਾਂ ਮਤਲਬ ਅੱਗੇ ਤੋਂ ਇਹ ਚੀਜ਼ਾਂ ਹੁਣ ਹਟ ਜਾਣਗੀਆਂ।
ਜੀ ਹਾਂ
ਇਹ ਜਿਹੜਾ ਰੇਪ ਦਾ ਕੇਸ ਹੈ, ਇਹ ਕੋ ਰੇਪ ਹੈ, ਮਤਲਬ ਰੇਪ ਹੋਰ ਚੀਜ਼ ਹੈ, ਜਿਹੜਾ ਇਹ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਪਾਸਟਰ ਵਾਲੀ ਘਟਨਾ, ਪਹਿਲਾਂ ਵਾਲੇ ਪਾਸਟਰ ਵਾਲੀ ਘਟਨਾ ਹੋਰ ਹੈ, ਇਹ ਮਿਲੀ ਭੁਗਤ ਨਾਲ ਹੁੰਦਾ।
ਜੀ,
ਬਾਅਦ ਦੇ ਵਿੱਚ ਜਿਹੜੇ ਬਿਆਨ ਬੂਨ ਬਦਲ ਕੇ ਕੇਸ ਬਦਲ ਦਿਆ ਜਾਂਦਾ ਹੈ, ਫਿਰ ਦੋਸ਼ੀ ਨੂੰ ਸਜ਼ਾ ਦਿੱਤੀ ਜਾਂਦੀ ਹੈ। ਗੱਲ ਕਰ ਤਾਂ ਹੀ ਤਾਂ ਇਹ ਹਟਦੇ ਨਹੀਂ ਹਨ।
ਜੀ।
ਜੇ ਮਤਲਬ ਜਿਹੜੇ ਅਸਲੀ ਦੋਸ਼ੀ ਨੇ, ਜੇ ਅਸਲੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਮਤਲਬ ਇਹ ਕੰਮ ਹੋਣੋਂ ਹਟ ਸਕਦਾ।
ਇੱਕ ਹੋਰ ਅਪਡੇਟ ਹੈ ਮੇਰੇ ਕੋਲ ਡਾਕਟਰ ਸਾਹਿਬ, ਜਿਹੜੀ ਕਾਂਸਟੇਬਲ ਅਮਨਦੀਪ ਕੌਰ ਹੈ, ਉਸਨੇ ਫਰਨੈਲ ਦੀਆਂ ਗੋਲੀਆਂ ਖਾ ਲਈਆਂ ਨੇ ਅੰਦਰ। ਅੱਜ ਉਹਦਾ ਉਹ ਸੀਗਾ ਦੂਜਾ, ਉਹਨੇ ਪੇਸ਼ ਕਰਨਾ ਸੀ ਉਹਨੂੰ, ਕਿਉਂਕਿ ਅੱਜ ਦਾ ਰਿਮਾਂਡ ਖਤਮ ਹੋ ਰਿਹਾ ਸੀ, ਔਰ ਉਹਨੇ ਥਾਣੇ ਵਿੱਚ ਹੀ ਫਰਨੈਲ ਦੀਆਂ ਗੋਲੀਆਂ ਖਾ ਲਈਆਂ, ਬੇਹੋਸ਼ ਹੋਈ ਹੈ, ਹਸਪਤਾਲ 'ਚ ਦਾਖਲ ਕਰਾਈ ਗਈ ਹੈ ਔਰ ਉਹਦੇ ਵੱਲੋਂ ਆਪਣੀ ਆਤਮ ਹੱਤਿਆ ਕਰਨ ਦੀ ਅੱਜ ਕੋਸ਼ਿਸ਼ ਕੀਤੀ ਗਈ ਦੁਬਾਰਾ।
ਹਾਂ ਦੇਖੋ ਜੀ, ਇਹ ਤਾਂ ਇੱਕ ਕੇਸ ਫਿਰ ਆਤਮ ਹੱਤਿਆ ਦਾ ਬਣ ਜੂਗਾ।
ਜੀ।
ਕਹਿਣ ਦਾ ਭਾਵ ਤਾਂ ਇਹ ਹੈ ਵੀ ਜਿਹੜਾ ਇਹ ਉੱਥੇ ਫਰਨੈਲ ਦੀਆਂ ਗੋਲੀਆਂ ਆਈਆਂ ਕਿੱਥੋਂ, ਇਹ ਵੀ ਜਾਂਚ ਦਾ ਵਿਸ਼ਾ ਬਣ ਗਿਆ।
ਜੀ ਜੀ।
ਕਹਿਣ ਤੋਂ ਭਾਵ ਇਹ ਹੈ ਵੀ ਇਹਦੇ ਵਿੱਚ ਕੋਈ ਹਲੇ ਵੀ ਲੁਕਮਾ ਸੱਚ ਹੈ, ਕੋਈ ਉਹ ਲੋਕਾਂ ਦੇ ਸਾਹਮਣੇ ਆਊਗਾ, ਉਦੋਂ ਬਾਅਦ ਫਿਰ ਇਹ ਪਤਾ ਲੱਗੂ ਵੀ ਕੀ ਗੱਲਬਾਤ ਹੈ। ਕਿਉਂਕਿ ਹੁਣ ਉਹ ਥੋੜਾ ਜਿਹਾ ਮੰਨੀ ਹੈ ਵੀ ਜਿਹੜੀਆਂ 88,000 ਦੀਆਂ ਐਨਕਾਂ ਨੇ ਤੇ ਨਾਲ 2-2 ਲੱਖ ਰੁਪਈਏ ਦੀਆਂ ਦੋ ਘੜੀਆਂ ਨੇ, ਇਹ ਮੈਨੂੰ ਬਾਹਰਲੇ ਮੁਲਕ ਚੋਂ ਮੇਰੀ ਮਤਲਬ ਲੜਕੀ ਸਹੇਲੀ ਨੇ ਮੈਨੂੰ ਗਿਫਟ ਕੀਤੀਆਂ ਨੇ।
ਜੀ ਜੀ ਜੀ।
ਹੁਣ ਇਹ ਵੀ ਜਾਂਚ ਦਾ ਵਿਸ਼ਾ ਬਣ ਗਿਆ ਵੀ ਉਹ ਗਿਫਟ ਆਈ ਕਿਵੇਂ, ਕਿਹਨੇ ਭੇਜੀ, ਕੈ ਤਰੀਕ ਨੂੰ ਆਈ, ਕਾਹਦੇ ਰਾਹੀਂ ਆਈ, ਇਹ ਵੀ ਜਾਂਚ ਫਿਰ ਪਤਾ ਲੱਗੂਗਾ।
ਜੀ ਜੀ।
ਅਸਲੀਅਤ ਵਾਸਤੇ ਕਾਫੀ ਸਮਾਂ ਮੰਗਦੀ ਹੈ। ਅਸਲੀਅਤ ਹੈ ਜਿਹੜੀ ਗੱਲ ਕਰ ਇਹ ਹੈ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਮਾਨ ਸਾਹਿਬ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਨੇ ਤੇ ਦੋਸ਼ੀਆਂ ਨੂੰ ਸਜ਼ਾ ਦੇ ਕੇ ਹੀ ਸਾਹ ਲੈਣਗੇ।
ਪਰ ਡਾਕਟਰ ਸਾਹਿਬ, ਅੱਜ ਮਾਨ ਸਰਕਾਰ ਤੇ ਸਵਾਲ ਖੜੇ ਹੋ ਗਏ ਨੇ। ਸੀਐਮ ਮਾਨ ਨੇ ਕੱਲ ਕਿਹਾ ਸੀ ਵੀ ਅੱਜ ਅਸੀਂ ਪੰਜਾ ਚਲਾ ਦਾਂਗੇ, ਅੱਜ ਬੁਲਡੋਜ਼ਰ ਚੱਲੇਗਾ, ਪਰ ਹਜੇ ਤੱਕ ਕੋਈ ਅਜਿਹੀ ਖਬਰ ਆਈ ਨਹੀਂ ਉਹਦੇ ਪਿੰਡ ਚੋਂ।
ਬਲਡੋਜ਼ਰ ਤਾਂ ਚੱਲ ਜੂ, ਅੱਜ ਨਹੀਂ ਤਾਂ ਕੱਲ ਜੀ ਬਲਡੋਜ਼ਰ ਦਾ 3-4 ਦੇ ਚੱਲੂਗਾ।
ਜੀ।
ਇੱਕ ਸਾਡੀ ਪਾਰਟੀ ਦਾ ਸਰਪੰਚ ਸੀਗਾ ਪਟਿਆਲੇ ਜ਼ਿਲ੍ਹੇ 'ਚ, ਉਹਦੇ ਤੋਂ ਮਤਲਬ ਫੜਿਆ ਗਿਆ 70 ਕਿਲੋ ਭੁੱਕੀ ਫੜੀ ਗਈ, 50 ਕਿਲੋ ਡੋਡੇ ਫੜੇ ਗਏ, 75-80 ਕਿਲੋ ਗਾਂਜਾ ਫੜਿਆ ਗਿਆ, 250 ਗ੍ਰਾਮ ਫੀਮ।
ਜੀ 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 ਜੀ
ਉਹ ਤਾਂ ਦੁਕਾਨ ਹੀ ਪਾਈ ਬੈਠਾ ਸੀ। ਹੁਣ ਬਲਡੋਜ਼ਰ ਦੇ ਮੂੰਹ ਜਲਦੀ ਪਹਿਲਾਂ ਉਧਰ ਹੋਣੇ ਚਾਹੀਦੇ ਨੇ।
ਜੀ ਜੀ ਜੀ।
ਹਾਂ, ਇੱਕ ਬੰਦਾ ਹਰਿਆਣਾ ਪੁਲਿਸ ਦਾ ਫੜਿਆ ਗਿਆ ਹਿਮਾਚਲ 'ਚ, ਬੁਲਡੋਜ਼ਰ ਕਿੱਧਰ ਕਿੱਧਰ ਜਾਵੇ ਜੀ?
ਜੀ
ਹਿਮਾਚਲ 'ਚ 170 ਗ੍ਰਾਮ ਚਿੱਟਾ ਲਈ ਬੈਠਾ ਸੀ, ਹਰਿਆਣੇ ਦਾ ਪੁਲਿਸ ਦਾ ਬੰਦਾ ਸੀਗਾ।
ਜੀ।
ਤੇ ਇਹ ਵੀ ਜਾਂਚ ਦਾ ਵਿਸ਼ਾ ਹੋ ਗਿਆ ਵੀ ਇਹ ਕੌਣ ਜਾਂਚ ਕਰੂ, ਹਿਮਾਚਲ ਵਾਲੇ ਕਰਨਗੇ ਕਿ ਪੰਜਾਬ ਵਾਲੇ ਕਰਨਗੇ ਕਿ ਹਰਿਆਣੇ ਵਾਲੇ ਕਰਨਗੇ? ਇਹ ਤਾਂ ਮਤਲਬ ਐ ਵੀ ਬਾੜੀ ਖੇਤ ਨੂੰ ਖਾਈ ਜਾਂਦੀ ਹੈ।
ਜੀ
ਇਸ ਕਰਕੇ ਆਮ ਲੋਕਾਂ ਦੇ ਤਾਂ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਹੀ ਦਿੱਤਾ ਜਾ ਰਿਹਾ ਹੈ, ਪਰ ਜਿਹੜਾ ਅਸਲੀ ਦੋਸ਼ੀ ਨੇ ਉਹ ਹੁਣ ਪਤਾ ਲੱਗਣ ਲੱਗੇ।
ਜੀ। ਡਾਕਟਰ ਸਾਹਿਬ, ਅਸਲੀ ਖਿਡਾਰੀ ਕਿਤੇ ਨਾ ਕਿਤੇ ਲੁਕੇ ਰਹਿੰਦੇ, ਸਾਹਮਣੇ ਨਹੀਂ ਆਉਂਦੇ, ਮੰਨਦੇ ਹੋ?
ਹਾਂਜੀ, ਅਸਲੀ ਲੁਟੇਰਿਆਂ ਦੇ ਹੱਥ ਬਾਹਾਂ ਲੰਮੀਆਂ ਹੁੰਦੀਆਂ ਨੇ, ਉਹਨਾਂ ਦੇ ਸਰਕਾਰ ਦਰਬਾਰ ਪਹੁੰਚ ਹੁੰਦੀ ਹੈ, ਇਸ ਕਰਕੇ ਉਹ ਪਰਦੇ ਕੇ ਪਿੱਛੇ ਚਲੇ ਜਾਂਦੇ ਨੇ।
ਜੀ
ਹੁਣ ਤੁਸੀਂ ਲਾਓ ਵੀ ਇਹ ਐਨਕਾਂ ਵਾਲੀ ਬੀਬੀ ਨੇ ਪਰਚਾ ਤਾਂ ਆਪਦੇ ਘਰ ਵਾਲੇ ਤੇ ਪਵਾਤਾ, ਫੜੀ ਇਹ ਗਈ ਪਿੱਛੇ ਭੱਜ ਗਈ, ਡੋਪ ਟੈਸਟ ਪ੍ਰਾਈਵੇਟ ਲਿਆਂਦਾ ਤੇ ਪਰਚਾ ਪਵਾਤਾ ਆਪਦੇ ਘਰਾਂ ਵਾਲੇ।
ਜੀ, ਹਾਂ। ਔਰ ਡਾਕਟਰ ਸਾਹਿਬ, ਇਹ ਵੀ ਗੱਲ ਚੱਲੀ ਸੀ ਵੀ ਜਦੋਂ ਉਹਦਾ ਡੋਪ ਟੈਸਟ ਕਰਾਇਆ ਪੁਲਿਸ ਨੇ, ਉਹ ਪ੍ਰਾਈਵੇਟ ਜਗ੍ਹਾ ਤੋਂ ਹੋਇਆ, ਜਦ ਕਿ ਉਹਦਾ ਡੋਪ ਟੈਸਟ ਸਰਕਾਰੀ ਜਗ੍ਹਾ ਤੋਂ ਹੋਣਾ ਚਾਹੀਦਾ ਸੀ, ਸ਼ਾਇਦ ਉਹਦਾ ਡੋਪ ਟੈਸਟ ਨਿਕਲ ਹੀ ਜਾਂਦਾ।
ਹਾਂ ਦੇਖੋ, ਹੁਣ ਇਹ ਫੇਰ ਜਾਂਚ ਦਾ ਵਿਸ਼ਾ ਬਣ ਗਿਆ ਜੀ, ਉਹ ਡੋਪ ਟੈਸਟ ਮਨਜ਼ੂਰ ਕਿਹਨੇ ਕੀਤਾ?
ਜੀ ਜੀ।
ਮਤਲਬ ਇਹ ਤਾਂ ਲੋਕ ਇੱਥੇ ਤਾਂ ਨਾ ਉਹ ਗਾਉਣ ਵਾਲੇ ਦੇ ਦਿਨ ਵਾਂਗੂ ਆ ਬਈ ਉੱਤੇ ਆਵੇ ਤੇ ਕਿਹਦੇ ਇੱਕ ਨੂੰ ਦੋਸ਼ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ ਇਹ ਵੱਡਾ ਨੈਕਸਸ ਹੈ, ਜਿਹੜੇ ਇਹਨਾਂ ਦੀ ਜ਼ਿਆਦਾ ਗਿਣਤੀ ਵਧਾਈ ਜਾਂਦੇ ਨੇ ਪੁਲਿਸ ਦੀ, ਤਾਂ ਹੀ ਤਾਂ ਕ੍ਰਾਈਮ ਵਧੀ ਜਾਂਦੇ ਨੇ।
ਜੀ। ਜੀ ਜੀ
ਜਿੰਨੇ ਪੰਜਾਬ ਪੁਲਿਸ ਦੀ ਗਿਣਤੀ ਵਧੀ ਜਾਊ, ਓਨੇ ਕ੍ਰਾਈਮ ਵਧੀ ਜਾਣਗੇ, ਜਿੰਨੇ ਪਰਚੇ ਵੱਧ ਪਈ ਜਾਣਗੇ ਓਨੇ ਕ੍ਰਾਈਮ ਫੇਰ ਵਧੀ ਜਾਂਦੇ ਨੇ, ਕਿਉਂਕਿ ਹਰ ਇੱਕ ਪਰਚੇ ਦੇ ਵਿੱਚ ਇੱਕ ਬੰਦਾ ਪ੍ਰਾਈਵੇਟ ਗਵਾਹ ਹੁੰਦਾ, ਉਹ ਪ੍ਰਾਈਵੇਟ ਬੰਦੇ ਨੂੰ ਇਹ ਨਸ਼ਾ ਵੇਚਣ ਵਾਸਤੇ ਰੱਖਦੇ ਨੇ, ਵਾਲੀਆਂ ਲਾਉਣ ਵਾਸਤੇ ਰੱਖਦੇ ਨੇ, ਮੋਬਾਈਲ ਖੋਹਣ ਵਾਸਤੇ ਰੱਖਦੇ ਨੇ।
ਜੀ ਜੀ ਹਾਂ ਜੀ।
ਜਿਹੜਾ ਬੰਦਾ ਇਹ ਕੰਮ ਕਰਦਾ ਉਹਦੀ ਪੁਲਿਸ ਦੇ ਵਿੱਚ ਗਵਾਹੀ ਪ੍ਰਾਈਵੇਟ ਤੌਰ ਤੇ ਐਨਡੀਪੀਐਸ, ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਵਿੱਚ ਹੁੰਦੀ ਹੈ।
ਡਾਕਟਰ ਸਾਹਿਬ, ਇਹ ਗੱਲ ਸਮਝ ਨਹੀਂ ਆ ਰਹੀ ਕਿ ਪਰਸੋਂ ਦਾ ਬਿਆਨ ਸੀ ਜਦੋਂ ਪੁਲਿਸ ਨੂੰ 2 ਦਿਨ ਦਾ ਰਿਮਾਂਡ, ਸੌਰੀ ਕੱਲ੍ਹ ਦਾ 2 ਦਿਨ ਦਾ ਰਿਮਾਂਡ ਮਿਲਿਆ ਵੀ ਉਸਨੇ ਕਈ ਯਾਨੀ ਕਿ ਅਫਸਰ ਨਾਮ ਲੈਤੇ ਨੇ, ਕਈ ਵੱਡੇ ਅਫਸਰ ਨਾਮ ਆ ਗਏ ਨੇ, ਠੀਕ ਹੈ, ਉਹ ਕਹੇ ਜਨਤਾ ਨਹੀਂ ਕਰਨੇ। ਚਲੋ ਜੇ ਨਾਮ ਆਏ ਨੇ ਤੁਸੀਂ ਸਾਹਮਣੇ ਦੱਸੋ ਸੀ ਨਾ, ਉਹਨਾਂ ਨੂੰ ਅਰੈਸਟ ਕਰੋ ਬੰਦਿਆਂ ਨੂੰ। ਫਿਰ ਪਤਾ ਕੀ ਹੈ, ਗੱਲ ਉੱਥੇ ਆ ਜਾਂਦੀ ਹੈ, ਵੱਡੇ ਮਗਰਮੱਛ ਕਿਸੇ ਨਾ ਕਿਸੇ ਬਹਾਨੇ ਛੱਡੇ ਜਾਂਦੇ ਨੇ, ਛੋਟਿਆਂ ਦੇ ਘਰ ਤੋੜੇ ਜਾਂਦੇ ਨੇ, ਉਹਨਾਂ ਨੂੰ ਸਜ਼ਾਵਾਂ ਕੀਤੀਆਂ ਨਜਾਇਜ਼।
ਉਹ ਦੇਖੋ ਜੀ, ਉਹ ਜਿਹੜੇ ਬੰਦੇ ਐ ਹੁੰਦਾ ਹੈ ਐਨਡੀਪੀਐਸ ਦੇ ਵਿੱਚ ਕਿਸੇ ਦਾ ਨਾਂ ਲੈਤਾ ਜਾਂਦਾ ਜਿਹੜਾ, ਉਹ ਉਦੋਂ ਬਾਅਦ ਫਿਰ 29 ਚ ਪੈਂਦਾ ਹੁੰਦਾ।
ਜੀ ਜੀ ਜੀ
ਜਿਵੇਂ ਬਾਈਕਾਟ 85 ਦਾ ਪਰਚਾ ਦੇਤਾ, ਜਦੋਂ ਇੱਕ ਬੰਦਾ ਹੋਰ ਇਨਵੋਲਵ ਹੋ ਗਿਆ ਉਹ 29 ਕਾਰਡ ਚ ਹੋ ਜਾਊਗਾ, ਕਿਉਂ ਉਹ ਤੋਂ ਕੋਈ ਰਿਕਵਰੀ ਤਾਂ ਹੋਈ ਨਹੀਂ ਹੁੰਦੀ।
ਹਾਂਜੀ
ਉਹਨਾਂ ਨੂੰ ਸਮੇਂ ਦੇ ਨਾਲ ਫਿਰ ਵਿੱਚ ਤਲਬ ਕੀਤਾ ਜਾਂਦਾ ਹੁੰਦਾ ਮੁਕੱਦਮੇ ਦੇ।
ਜੀ।
ਜਦੋਂ ਤਲਬ ਕੀਤਾ ਜਾਂਦਾ ਉਹਦੀਆਂ ਗਵਾਹੀਆਂ ਹੁੰਦੀਆਂ ਨੇ, ਫਿਰ ਫੈਸਲਾ ਜੱਜ ਸਾਹਿਬ ਕਰਦੇ ਨੇ ਵੀ ਇਹਨੂੰ ਨਾਲ ਰੱਖਣਾ ਵਿੱਚ, ਜੇ ਨਾਲ ਰੱਖਣਾ ਤਾਂ ਉਹਨੂੰ ਸਜ਼ਾ ਬੋਲ ਦਿੰਦੇ ਨੇ, ਜੇ ਉਹਨੂੰ ਇੱਕ ਨੂੰ ਸਜ਼ਾ ਬੋਲ ਕੇ ਉਹਨੂੰ ਬਰੀ ਕਰ ਦਿੰਦੇ ਨੇ, ਉਹ ਜੱਜ ਸਾਹਿਬ ਦੀ ਜੱਜਮੈਂਟ ਹੁੰਦੀ।
ਡਾਕਟਰ ਸਾਹਿਬ, ਅੱਜ ਨਾ ਉਹਦੇ ਪਿੰਡ ਵੱਲ ਦੀ ਮੈਂ ਗੱਲਬਾਤ ਸੁਣ ਰਿਹਾ ਸੀ, ਅਮਨਦੀਪ ਕੌਰ ਦੇ ਜਿਹੜੀ ਮੁਲਾਜ਼ਮ ਹੈ, ਇਹਨਾਂ ਕੋਲ ਬਠਿੰਡੇ ਦੇ ਕੋਲ ਕੋਈ ਪਿੰਡ ਹੈ, ਇਹਦੇ ਘਰ ਹੈ। ਘਰੋਂ ਇਹ ਜ਼ਿਆਦਾ ਅਮੀਰ ਨਹੀਂ ਹੈ, ਐਸੀ ਪਰਿਵਾਰ ਨਾਲ ਸੰਬੰਧਿਤ ਹੈ ਤੇ ਇਹਦਾ ਜਿਹੜਾ ਘਰ ਸੀ ਮਾਲੀ ਹਾਲਤ ਬਹੁਤ ਖਰਾਬ ਸੀ ਅੱਜ ਤੋਂ 10 ਸਾਲ ਪਹਿਲਾਂ। ਤਾਂ ਇਹਦੇ ਘਰ ਦੇ ਇਹਨੂੰ 5 ਸਾਲ ਪਹਿਲਾਂ ਬਣਾਉਣਾ ਬੰਦ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਰੀਲਾਂ ਬਣਾਈਆਂ ਤਾਂ ਇਹ ਜਿਹੜੇ ਪਿੰਡ ਵਾਲੇ ਨੇ ਉਹਨਾਂ ਨੇ ਬਣਾਉਣਾ ਬੰਦ ਕਰਤਾ। ਇਹਦੀ ਕੋਠੀ ਉੱਥੇ ਹੀ ਹੈ ਤੇ ਪਿੰਡ ਵਾਲਿਆਂ ਨੇ ਕਿਹਾ ਵੀ ਅਸੀਂ ਅਕਸਰ ਦੇਖਿਆ ਜਿਹੜੇ ਵੱਡੇ ਵੱਡੇ ਪੁਲਿਸ ਦੇ ਅਫਸਰ ਇਹਦੀ ਕੋਠੀ ਜਿਹਦੇ ਨਾਲ ਗੱਡੀਆਂ 'ਚ ਆਉਂਦੇ ਸੀ। ਦੇਖੋ ਕਿੰਨੀ ਵੱਡੀ ਗੱਲ ਕਹਿ ਗਏ ਪਿੰਡ ਵਾਲੇ ਅੱਜ।
ਹਾਂਜੀ, ਦੇਖੋ ਫਿਰ ਹੁਣ ਐ ਹੈ ਨਾ ਜੀ, ਵੱਡੇ ਅਫਸਰਾਂ ਨਾਲ ਤਾਂ ਇਹਦਾ ਹੈਗੇ ਸੀ, ਜਦੋਂ ਹੁਣ ਚਾਹ ਦੀਆਂ ਚੁਸਕੀਆਂ ਇਕੱਠੀਆਂ ਲੈਂਦੇ ਸੀ ਇੱਕ ਟੇਬਲ ਤੇ।
ਜੀ।
ਹੁਣ ਇੱਕ ਵੱਡਾ ਅਫਸਰ ਇੱਕ 8ਵੇਂ 10ਵੇਂ ਰੈਂਕ ਤੇ ਬੰਦਾ ਛੋਟਾ, ਉਹਦੇ ਬਰਾਬਰ ਜਦੋਂ ਬੈਠ ਕੇ ਉਹ ਚਾਹ ਤੇ ਬਿਸਕੁਟ ਛਕਦਾ ਹੈ ਨਾ, ਫਿਰ ਉਹ ਦਾਲ ਤਾਂ ਕਾਲਾ ਕਾਲਾ ਹੁੰਦਾ ਹੀ ਹੈ।
ਜੀ ਨਹੀਂ ਫਿਰ ਉਹ ਤਾਂ ਠੀਕ ਹੈ ਡਾਕਟਰ ਸਾਹਿਬ, ਉਹ ਵੱਡੇ ਜਿਹੜੇ ਅਫਸਰ ਨੇ ਉਹ ਹੁਣ ਬਚਾਉਣ ਦੀ ਕੋਸ਼ਿਸ਼ ਵੀ ਕਰਨਗੇ ਨਾ ਫਿਰ।
ਫਿਰ ਇਸ ਕਰਕੇ ਹਾਂ, ਉਹ ਤਾਂ ਕਰਨਗੇ ਜੀ। ਦੇਖੋ ਫਿਰ ਮਾਨ ਸਾਹਿਬ ਨਹੀਂ ਨਾ ਇਸ ਗੱਲ ਨੂੰ ਮੰਨਣ ਵਾਲੇ।
ਜੀ
ਜੇ ਤਾਂ ਕੋਈ ਹੋਰ ਹੋਵੇ, ਪਹਿਲਾਂ ਵਾਲੀਆਂ ਸਰਕਾਰਾਂ ਹੋਣ, ਫਿਰ ਤਾਂ ਮੰਨ ਲਈਏ ਵੀ ਦਬਾਅ ਮੰਨ ਲੈਣਗੇ।
ਜੀ।
ਮਾਨ ਤਾਂ ਸਿੱਧਾ ਕਰੂਗਾ ਤੇ ਸਿੱਧਾ ਫੈਸਲਾ ਹੋਊਗਾ, ਸਿੱਧੇ ਜੋ ਵੀ ਦੋਸ਼ੀ ਹੋਣਗੇ ਉਹ ਬਖਸ਼ਿਆ ਨਹੀਂ ਜਾਣਗੇ। ਇਹ ਪੱਥਰ ਤੇ ਲਕੀਰ ਹੈ, ਇਸ ਗੱਲ ਦਾ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ।
ਜੀ।
ਤੇ ਜੋ ਵੀ ਦੋਸ਼ੀ ਹੋਇਆ ਉਹਨੂੰ ਸਜ਼ਾ ਮਿਲੂਗੀ, ਨਿਰਦੋਸ਼ ਬੰਦੇ ਨੂੰ ਸਜ਼ਾ ਨਾ ਮਿਲੇ। ਅਸੀਂ ਇਸ ਗੱਲ ਦੀ ਮਤਲਬ ਪ੍ਰੋੜਤਾ ਕਰਦੇ ਹਾਂ ਵੀ ਨਿਰਦੋਸ਼ ਬੰਦਾ ਨਾ ਕੋਈ ਫਸੇ, ਦੋਸ਼ੀ ਚਾਹੇ ਸਾਰੇ ਫੜੇ ਜਾਣ।
ਚਲੋ ਡਾਕਟਰ ਸਾਹਿਬ, ਮੈਂ ਦੁਬਾਰਾ ਮੁੱਦੇ ਤੇ ਆਨਾ ਜਸ਼ਨ ਗਿੱਲ ਦੇ ਤੇ। ਤੁਸੀਂ ਬੜੀ ਵਧੀਆ ਗੱਲ ਕਹੀ ਹੈ ਨਾ ਵੀ ਉਹ ਦੇਖੋ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ, ਬਲਜਿੰਦਰ ਪਾਸਟਰ ਫੜਿਆ ਗਿਆ ਸੀ, ਠੀਕ ਹੈ। ਕੁੜੀਆਂ ਪਹਿਲਾਂ ਆਪ ਜਾਂਦੀਆਂ, ਜਾਣ ਦੀ ਲੋੜ ਨਹੀਂ, ਇਹਨਾਂ ਦੇ ਮਾਪੇ ਰੋਕਦੇ ਨਹੀਂ, ਕੁੜੀਆਂ ਜਾਂਦੀਆਂ, ਠੀਕ ਹੈ, ਸਭ ਕੁਝ ਮਰਜ਼ੀ ਨਾਲ ਹੁੰਦਾ। ਜੋ ਸੱਚਾਈ ਦੇਖੋ ਮਰਜ਼ੀ ਨਾਲ ਹੁੰਦਾ ਤੇ ਬਾਅਦ ਚੋਂ ਰੌਲਾ ਪਾ ਦਿੰਦੇ ਨੇ, ਬਾਅਦ ਚੋਂ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਜਾਂਦਾ ਤੇ ਘਰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਹੁਣ ਕਹਿੰਦੇ ਵੀ ਤੁਸੀਂ ਉਹ ਪਾਸਟਰ ਭੱਜ ਗਿਆ ਜੀ, ਉਹਦੀ ਲੋਕੇਸ਼ਨ ਟਰੇਸ ਹੋ ਰਹੀ ਹੈ। ਤਾਂ ਇਹ ਜਿਹੜੇ ਆਪਣੇ ਲੋਕ ਨੇ ਡਾਕਟਰ ਸਾਹਿਬ ਧਿਆਨ ਨਾਲ, ਆਪਣੇ ਜਿਹੜੇ ਲੋਕ ਨੇ ਸ਼ਹਿਰਾਂ ਪਿੰਡਾਂ ਦੇ, ਇਹਨਾਂ ਨੂੰ ਸੋਚਿਆ ਇਹਦਾ ਵੀ ਇਹੋ ਜਿਹੀ ਜਗ੍ਹਾ ਵੀ ਕੁੜੀਆਂ ਧੀਆਂ ਪਿੰਡ ਨੂੰ ਕਿਉਂ ਭੇਜਦੇ ਨੇ।
ਇਹੀ ਤਾਂ ਫਿਰ ਗੱਲ ਹੈ ਜੀ, ਇਹ ਤਾਂ ਰੋਜ਼ ਮਤਲਬ ਹੁੰਦੀਆਂ ਨੇ ਬਹਿਸਾਂ ਗੱਲ ਵੀ ਨਹੀਂ ਹਟਦੇ ਇਹ ਲੋਕ, ਨਹੀਂ ਹਟਦੇ। ਇਹ ਸਮਝ ਨਹੀਂ ਆਉਂਦੀ ਵੀ ਕੱਲ੍ਹ ਵਾਲਾ ਗੁਨਾਹ ਉਹਨੇ ਕੀ ਕੀਤਾ ਸੀ ਵੀ ਅੱਜ ਫੇਰ ਕੱਲ੍ਹ ਨੂੰ ਫੇਰ ਉਹਨੂੰ ਜਾਣ ਦੀ ਲੋੜ ਹੈ।
ਜੀ
ਮਤਲਬ ਇਹ ਜਿਹੜੇ ਸਾਨੂੰ ਦੱਸਿਆ ਤਾਂ ਹੈ ਵੀ ਇਹ ਸ਼ੇਰ ਦੀ ਖੱਲ 'ਚ ਭੇੜੀਏ ਹੁੰਦੇ ਨੇ, ਤੇ ਫਿਰ ਜਦੋਂ ਭੇੜੀਏ ਅਟੈਕ ਕਰ ਦਿੰਦੇ ਨੇ, ਉਦੋਂ ਬਾਅਦ ਫਿਰ ਤੋਬਾ ਤੋਬਾ ਕਰਦੇ ਨੇ, ਫਿਰ ਵੇਲਾ ਬੀਤ ਜਾਂਦਾ, ਹੱਥ ਨਹੀਂ ਆਉਂਦਾ।
ਜੀ
ਜਾਵੇ ਵੀ ਇਹਨਾਂ ਚੀਜ਼ਾਂ ਤੋਂ ਟਾਈਮ ਦੇ ਨਾਲ ਜਾਇਆ ਜਾਵੇ, ਬੇਟਾਈਮਾ ਕੋਈ ਬੱਚਾ ਇਹਨਾਂ ਧਾਰਮਿਕ ਸਥਾਨਾਂ ਤੇ ਨਾ ਭੇਜਿਆ ਜਾਵੇ, ਕਿਉਂਕਿ ਇਹ ਨਹੀਂ ਪਤਾ ਲੱਗਦਾ ਵੀ ਉਹ ਧਾਰਮਿਕ ਸਥਾਨ ਹੈ ਤੇ ਉਹਨੂੰ ਬਣਾ ਅੱਗੇ ਕਿਸੇ ਨੇ ਕੀ ਰੱਖਿਆ। ਇਹ ਮਤਲਬ ਬਹੁਤ ਵੱਡਾ ਮਸਲਾ ਹੈਗਾ। ਇਹ ਮਸਲੇ ਦੇ ਉੱਤੇ ਜੇ ਇੱਕ ਸਮਾਜ ਦੇ ਵਿੱਚ ਲਹਿਰ ਉੱਠੇ ਨਾ, ਤਾਂ ਫੇਰ ਮਸਲਾ ਇਹ ਹੱਲ ਹੋ ਸਕਦਾ, ਵਰਨਾ ਇਸੇ ਤਰ੍ਹਾਂ ਹੀ ਪਾਸਟਰ ਪੈਦਾ ਹੁੰਦੇ ਰਹਿਣਗੇ।
ਜੀ, ਡਾਕਟਰ ਸਾਹਿਬ, ਚਲੋ ਸਾਨੂੰ ਨਹੀਂ ਪਤਾ ਇਹ ਪਾਸਟਰ ਕਿੱਦਾਂ ਬੰਦੇ ਨੇ, ਪਰ ਕੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ? ਹਰੇਕ ਜਿਹੜਾ ਪਾਦਰੀ ਹੁੰਦਾ ਉਹਦੇ ਉੱਪਰ ਇੱਕ ਬੰਦਾ ਰੱਖਣਾ ਚਾਹੀਦਾ ਜਾਂ ਅੱਗੇ ਜਾਂ ਪਿੱਛੇ, ਵੀ ਜਿਹੜਾ ਨਿਗਾਹ ਰੱਖ ਸਕੇ ਵੀ ਇਹ ਪਾਦਰੀ ਸਹੀ ਕੰਮ ਕਰ ਰਿਹਾ, ਇੱਥੇ ਕੋਈ ਗਲਤ ਕੰਮ ਤਾਂ ਨਹੀਂ ਹੋ ਰਿਹਾ। ਕਿਉਂਕਿ ਦੇਖੋ ਪੰਜਾਬ ਦੇ ਵਿੱਚ ਅੱਜ
ਐ ਕਿੰਨਿਆਂ ਕੁ ਦਾ ਕੰਮ ਕਰੀ ਜਾਣਗੇ ਜੀ, ਇੱਥੇ 1.5-2 ਲੱਖ ਤੋਂ ਉੱਪਰ ਹੈ ਧਾਰਮਿਕ ਸਥਾਨ।
ਜੀ
ਫਿਰ ਜੇ ਇੱਕ ਚ ਦੋ ਬੰਦੇ ਹੋਏ, ਫਿਰ 500-700 ਬੰਦਾ ਤਾਂ ਪੁਲਿਸ ਦਾ ਇਸੇ ਕੰਮ ਵਾਸਤੇ ਚਾਹੀਦਾ, 5-7 ਲੱਖ। ਤੇ ਮਤਲਬ ਇਹ ਇਸ ਤਰ੍ਹਾਂ ਨਹੀਂ ਹੁੰਦਾ, ਇਹ ਤਾਂ ਪਰਿਵਾਰ ਨੂੰ ਚਾਹੀਦਾ ਹੁੰਦਾ ਵੀ ਅਸੀਂ ਕੀ ਮਤਲਬ ਕਰ ਰਹੇ ਹਾਂ, ਅਸੀਂ ਗਲਤ ਰਸਤੇ ਤੇ ਤੋਰ ਰਹੇ ਹਾਂ।
ਜੀ
ਚਾਹੇ ਉਹ ਦੇਖਣ ਨੂੰ ਅੱਖਾਂ ਦੇ ਸਾਹਮਣੇ ਉਹ ਕੁਝ ਹੋਰ ਲੱਗਦਾ ਹੁੰਦਾ, ਪਰ ਉਹਦੀ ਬੈਕਗ੍ਰਾਉਂਡ ਕੀ ਹੁੰਦੀ ਹੈ ਉਹ ਜਾਂਚ ਮੰਗਦੀ ਹੁੰਦੀ ਹੈ, ਵੀ ਥੋੜਾ ਜਿਹਾ ਧਿਆਨ ਮੰਗਦੀ ਹੁੰਦੀ ਹੈ।
ਡਾਕਟਰ ਸਾਹਿਬ, ਮੈਂ ਇੱਕ ਛੋਟੀ ਤੁਹਾਨੂੰ ਉਦਾਹਰਨ ਸ਼ੇਅਰ ਕਰਦਾ। ਮੇਰੇ ਜਿੱਥੇ ਪਹਿਲਾਂ ਕੰਮ ਕਰਦਾ ਸੀ ਉੱਥੇ ਨਾ ਮੇਰੇ ਇੱਕ ਸਿਕਿਉਰਿਟੀ ਗਾਰਡ ਸੀ, ਸਰਦਾਰਾ ਮੁੰਡਾ, ਪਿੰਡ 'ਚ ਆਉਂਦਾ ਸੀ ਉਹ। ਮੈਂ ਇੱਕ ਦਿਨ ਨਾ ਕ੍ਰਿਸਮਸ ਤੇ ਉਹ ਚਰਚ ਵੀ ਦੇਖ ਲਿਆ, ਚਲੋ ਮੈਂ ਉਹਨੂੰ ਕੁਝ ਨਹੀਂ ਕਿਹਾ। 2 ਦਿਨ ਬਾਅਦ ਉਹਦਾ ਇੱਕ ਵੀਡੀਓ ਆ ਗਿਆ, ਉਹ ਨੱਚ ਰਿਹਾ ਸੀ। ਮੈਂ ਉਹਨੂੰ ਪੁੱਛਿਆ ਵੀ ਤੂੰ ਕਿਉਂ ਜਾਂਦਾ? ਕਹਿੰਦਾ ਜੀ ਮੈਂ ਤਾਂ ਕ੍ਰਿਸਚਨ ਬਣ ਗਿਆ। ਮੈਂ ਕਿਹਾ ਓਏ ਤੂੰ ਤਾਂ ਵੀ ਸਰਦਾਰਾ ਮੁੰਡਾ। ਕਹਿੰਦਾ ਭਾਜੀ ਕੀ ਫਾਇਦਾ? ਮੈਂ ਕਿਉਂ? ਕਹਿੰਦਾ ਭਾਜੀ ਵੀ ਸਾਨੂੰ ਨਾ ਮੈਨੂੰ ਕ੍ਰਿਸਚਨ ਬਣਦਾ, ਕਹਿੰਦਾ ਹਰ ਮਹੀਨੇ ਮੇਰੇ ਬੱਚਿਆਂ ਨੂੰ ਤਾਂ ਸਕੂਲ ਦੀ ਫੀਸਾਂ ਮਾਫ ਹੋਣਗੀਆਂ ਤੇ ਮੈਨੂੰ 5000 ਰੁਪਏ ਤਨਖਾਹ ਮਿਲੇਗੀ, ਸਿਰ ਮੈਂ ਉੱਥੇ ਰੋਜ਼ ਮੱਥਾ ਟੇਕ ਕੇ ਆਉਣਾ। ਇਹ ਮੈਂ ਮੁੱਦਾ ਵੀ ਚੱਕਿਆ ਸੀ ਡਾਕਟਰ ਸਾਹਿਬ, ਪਿਛਲੇ ਸਾਲ ਦੀ ਇਹ ਮੁੱਦਾ ਵੀ ਚੱਕਿਆ ਮੈਨੇ, ਕਿਉਂਕਿ SGPC ਦੇ ਅਕੋਰਡਿੰਗ ਜਿਹੜੇ ਸਰਦਾਰ ਲੋਕ ਨੇ ਤੇ ਹੋਰ ਧਰਮਾਂ ਦੇ, ਉਹ ਜ਼ਿਆਦਾਤਰ ਕ੍ਰਿਸਚਨ ਬਣ ਰਹੇ ਨੇ ਹੁਣ। ਉਹ ਲੋਕ ਸਹੂਲਤਾਂ ਦੇ ਰਹੇ ਆ।
ਹਾਂਜੀ, ਬਣ ਰਹੇ ਨੇ, ਇਹ ਤਾਂ ਗਿਣਤੀ ਵੀ ਵੱਧ ਰਹੀ ਹੈ ਇਹਨਾਂ ਦੀ। ਗੱਲ ਕਰ ਫਿਰ ਇਹ ਸ਼੍ਰੋਮਣੀ ਕਮੇਟੀ ਦੀ ਕਮੀ ਹੈ ਨਾ, ਸ਼੍ਰੋਮਣੀ ਕਮੇਟੀ ਆਪਦਿਆਂ ਵਾਸਤੇ ਤਾਂ ਕੁਝ ਕਰ ਲਈ, ਉਹਨਾਂ ਕੋਲ ਤਾਂ ਇਕੱਲਾ ਛਕਣ ਛਕਾਉਣ ਤੋਂ ਸਿਵਾਏ ਹੋਰ ਕੁਝ ਵੀ ਨਹੀਂ।
ਜੀ ਜੀ
ਸ਼੍ਰੋਮਣੀ ਕਮੇਟੀ ਵਾਲੇ ਤਾਂ ਇਕੱਲੇ ਜੇ ਵੋਟਾਂ ਪੈਣ ਤਾਂ ਇੱਥੇ ਨਵੇਂ ਬੰਦਿਆਂ ਦੀ ਭਰਤੀ ਹੋਵੇ, ਨਵੇਂ ਬੰਦੇ ਪੜ੍ਹੇ ਲਿਖੇ ਹੋਣ, ਉਹ ਸਿੱਖ ਕੌਮ ਨੂੰ ਅੱਗੇ ਲਿਜਾਣ ਵਾਸਤੇ ਕੋਈ ਮਤੇ ਪਾਸ ਕਰਨ, ਗੁਰਮਤੇ ਪਾਸ ਕਰਨ, ਕਿਸੇ ਵੀ ਤਰ੍ਹਾਂ ਦਾ ਜਿਹੜਾ ਵੱਡੇ ਲੀਡਰਾਂ ਨੂੰ ਲੈ ਕੇ ਗੱਲ ਕਰੇ ਤਾਂ ਉਹ ਪਹਿਲਾਂ ਤੇ ਛਕਣ ਛਕਾਉਣ ਵਾਲੇ ਬਥੇਰਾ ਰੱਖੇ ਨੇ, ਵੋਟਾਂ ਪਵਾਉਂਦੇ ਨਹੀਂ ਹਨ। ਇਸ ਕਰਕੇ ਜਿਹੜਾ ਫੁਲਕਾ ਤੋਰੀ ਉਹਨਾਂ ਦਾ ਵੀ ਚੱਲੀ ਜਾਂਦਾ, ਇਹਨਾਂ ਦਾ ਵੀ ਚੱਲੀ ਜਾਂਦਾ।
ਹਾਂ ਡਾਕਟਰ ਸਾਹਿਬ, ਇਹ ਵੀ ਗੱਲ ਉਹ ਸਾਹਮਣੇ ਆਈ ਸੀ ਕਿਉਂਕਿ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਹੈ ਉਹ ਉਹਨਾਂ ਦੇ ਬੱਚਿਆਂ ਨੂੰ ਕੋਈ ਵਿੱਦਿਆ ਯੋਗਤਾ ਕੋਈ ਫ੍ਰੀ ਨਹੀਂ ਹੈ। ਠੀਕ ਹੈ, ਜਿਹੜੇ ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਤਨਖਾਹ ਲੱਗ ਜਾਂਦੀਆਂ, ਰਹਿਣਾ ਖਾਣਾ ਪੀਣਾ ਲੰਗਰ ਮਿਲ ਜਾਂਦਾ। ਪਰ ਕ੍ਰਿਸਚਨ ਧਰਮ 'ਚ ਇੰਨਾ ਹੈ ਕਿ ਬੱਚਿਆਂ ਦੀਆਂ ਫੀਸਾਂ ਮਾਫ ਨੇ, ਜਿਹੜਾ ਪਾਦਰੀ ਇੱਥੇ ਰਹਿੰਦਾ ਉਹਦਾ ਪਰਿਵਾਰ ਦਾ ਰਹਿਣਾ ਉੱਥੇ ਫ੍ਰੀ ਹੈ, ਖਾਣਾ ਪੀਣਾ ਫ੍ਰੀ ਹੈ, ਔਰ ਜਿਹੜੇ ਇਹਨਾਂ ਦੇ ਸਾਲ ਦੋ ਤਿਉਹਾਰ ਹੁੰਦੇ ਨੇ ਉਹਨਾਂ ਦੇ ਉੱਪਰ ਇਹਨਾਂ ਨੂੰ ਵੱਡੇ ਵੱਡੇ ਗਿਫਟ ਵੀ ਬਕਾਇਦਾ ਫ੍ਰੀ ਹੁੰਦੇ ਨੇ। ਇਹ ਵੀ ਇੱਕ ਕਾਰਨ ਹੈ ਕਿ ਜਿਹੜੇ ਸਾਡੇ ਲੋਕ ਜ਼ਿਆਦਾਤਰ ਕ੍ਰਿਸਚਨ ਧਰਮ ਅਪਣਾ ਰਹੇ ਨੇ।
ਦੇਖੋ ਜੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਅੰਡਰ ਸਕੂਲ ਨੇ ਉਹ ਬੰਦ ਹੋ ਗਏ, ਜਿਹੜਾ ਕੋਈ ਮੈਡੀਕਲ ਕਾਲਜ ਸੀ ਉਹ ਬੰਦ ਹੋ ਗਿਆ, ਜਿਹੜੇ ਮਤਲਬ ਉੱਥੇ ਮੁਲਾਜ਼ਮ ਸੀਗੇ ਮਾਸਟਰ ਪੜ੍ਹਾਉਂਦੇ ਹੋਏ ਉਹਨਾਂ ਨੂੰ ਤਨਖਾਹ ਨਹੀਂ ਦਿੱਤੀਆਂ, ਉਹ ਛੱਡ ਛੁੱਟ ਕੇ ਭੱਜ ਗਏ।
ਜੀ ਜੀ
ਇਸ ਕਰਕੇ ਮਤਲਬ ਸ਼੍ਰੋਮਣੀ ਕਮੇਟੀ ਜਿੰਨਾ ਚਿਰ ਜਲਦੀ ਇਹ ਜੀਵਤ ਨਹੀਂ ਹੁੰਦੀ, ਓਨਾ ਚਿਰ ਸਿੱਖ ਧਰਮ ਕੋਈ ਬਹੁਤੀ ਤਰੱਕੀ ਨਹੀਂ ਕਰ ਸਕਦਾ। ਜਦੋਂ ਸ਼੍ਰੋਮਣੀ ਕਮੇਟੀ ਸਹੀ ਲੋਕਾਂ ਦੇ ਹੱਥਾਂ 'ਚ ਵਾਗੀ, ਗੁਰੂ ਨਾਨਕ ਨਾਮ ਲੇਵਾ, ਜਿਹੜਾ ਪੱਗ ਦੀ ਇੱਜ਼ਤ ਰੱਖਣ ਵਾਲੇ, ਤੇ ਜਿਹੜੇ ਬਾਬੇ ਕੇ ਵੱਜਦੇ ਨੇ ਨਾ, ਉਹਨਾਂ ਦੇ ਹੱਥ 'ਚ ਜਦੋਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਆ ਗਈ ਤਾਂ ਮਤਲਬ ਸਿੱਖ ਧਰਮ ਆ ਜਿਹੜਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੂਗਾ। ਜੇ ਉਹਨਾਂ ਦੇ ਹੱਥ 'ਚ ਨਾ ਆਈ, ਇਹੀ ਲੋਕ ਇਸੇ ਤਰ੍ਹਾਂ ਕਰਦੇ ਰਹੇ ਤਾਂ ਇਹ ਪਹਿਲਾਂ ਵੀ ਮਤਲਬ ਇਸ ਤਰ੍ਹਾਂ ਛਕਦੇ ਛਕਾਉਂਦੇ ਰਹੇ ਨੇ ਤੇ ਹੁਣ ਵੀ ਛਕਣਗੇ।
ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਅੱਜ ਸ਼ਾਮ ਦੇ ਲਾਈਵ ਮੁੱਦੇ ਜੁੜੇ ਸਰ, ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ। ਹਾਂ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ, ਸਾਡੇ ਨਾਲ ਪੱਤਰਕਾਰ ਦਾ ਕੰਮ ਕਰਦੇ ਨੇ ਹੁਣ ਤੇ ਜ਼ਿਲ੍ਹਾ ਮਾਨਸਾ ਤੋਂ। ਤੇ ਪਰ ਜਿਹੜਾ ਅੱਜ ਦਾ ਮੁੱਦਾ ਸੀ ਕਿ ਇੱਕ ਪਾਸਟਰ ਦਾ ਅਜੇ ਰੌਲਾ ਮੁੱਕਿਆ ਸੀ ਤੇ ਦੂਜਾ ਨਵਾਂ ਸਾਹਮਣੇ ਆ ਗਿਆ। ਇਹ ਪਾਸਟਰ ਹੈ ਗੁਰਦਾਸਪੁਰ ਤੋਂ ਤੇ ਜਿਹਦਾ ਨਾਮ ਹੈ ਜਸ਼ਨ ਗਿੱਲ। 2 ਸਾਲ ਪਹਿਲਾਂ ਇਸਨੇ ਇੱਕ ਲੜਕੀ ਨਾਲ ਗਲਤ ਕੰਮ ਕੀਤਾ, ਰੇਪ ਦਾ ਕੀਤਾ ਤੇ ਜਦੋਂ ਉਹ ਕੁੜੀ ਪ੍ਰੈਗਨੈਂਟ ਹੋਈ ਤਾਂ ਉਹਦੀ ਜਿਹੜੀ ਅਬੋਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ, ਅਸੁਰੱਖਿਅਤ ਅਬੋਰਸ਼ਨ ਹੋਣ ਕਰਕੇ ਉਸਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਉਹ ਲੜਕੀ ਦੇ ਪਿਤਾ ਨੂੰ ਸਾਰੀ ਕਹਾਣੀ ਪਤਾ ਸੀ ਤਾਂ ਉਹਨਾਂ ਨੇ 2 ਸਾਲ ਪਹਿਲਾਂ ਕੇਸ ਦਰਜ ਕਰਾਇਆ। ਇਹ ਕੇਸ ਚੱਲਿਆ, ਪਰ ਜਦੋਂ ਹੁਣ ਪਾਸਟਰ ਨੂੰ ਲੱਗਿਆ ਪਤਾ ਕਿ ਮੈਨੂੰ ਸਜ਼ਾ ਹੋਣ ਲੱਗੀ ਹੈ ਤਾਂ ਉਹ ਫਰਾਰ ਹੋ ਗਿਆ। ਔਰ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਉਹਦਾ ਇੱਕ ਭਰਾ ਕਾਬੂ ਕਰ ਲਿਆ ਗਿਆ, ਉਹਦੇ ਪਰਿਵਾਰ ਤੇ ਵੀ ਨਿਗਾਹ ਰੱਖੀ ਜਾ ਰਹੀ ਹੈ। ਔਰ ਜਿਹੜਾ ਪਾਸਟਰ ਹੈ ਜਸ਼ਨ, ਇਹ ਜੰਮੂ ਕਸ਼ਮੀਰ ਏਰੀਏ ਵਿੱਚ ਹੈ, ਉਹਦੀ ਫੋਨ ਲੋਕੇਸ਼ਨਾਂ ਟਰੇਸ ਹੋ ਚੁੱਕੀਆਂ ਨੇ ਔਰ 6 ਟੀਮਾਂ ਰਵਾਨਾ ਕਰ ਦਿੱਤੀਆਂ ਗਈਆਂ ਨੇ ਗੁਰਦਾਸਪੁਰ ਤੋਂ। ਜਲਦੀ ਹੀ ਇਹ ਪਾਸਟਰ ਗ੍ਰਿਫਤਾਰ ਹੋ ਜਾਏਗਾ। ਦੋਸਤੋ, ਜਦੋਂ ਵੀ ਇਹ ਗ੍ਰਿਫਤਾਰ ਹੋਏਗਾ, ਕਦੋਂ ਇਹ ਗ੍ਰਿਫਤਾਰ ਹੋਏਗਾ, ਕਿਹਨੂੰ ਸਜ਼ਾ ਮਿਲੇਗੀ, ਜਦੋਂ ਵੀ ਇਹਦੀ ਕੋਈ ਅਪਡੇਟ ਆਏਗੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ।